ਫਿਰੋਜ਼ਪੁਰ ਕਸਬਾ ਮਮਦੋਟ ਪਿੰਡ ਛਾਂਗਾ ਖੁਰਦ ਵਿਖੇ ਤੀਹ ਸਾਲਾਂ ਦੀ ਵਿਆਹੁਤਾ ਔਰਤ ਵੱਲੋਂ ਦਿਓਰ ਤੇ ਜਬਰ ਜਨਾਹ ਅਤੇ ਸਹੁਰਾ ਪਰਿਵਾਰ ਤੇ ਕੁੱਟਮਾਰ ਕਰਨ ਦਾ ਝੂਠਾ ਮਾਮਲਾ ਦਰਜ ਕਰਵਾਇਆ ਸੀ। ਸਹੁਰਾ ਪਰਿਵਾਰ ਆਇਆ ਮੀਡੀਆ ਸਾਹਮਣੇ, ਵਿਆਹੁਤਾ ਔਰਤ ਤੇ ਲਗਾਏ ਨਜਾਇਜ਼ ਸਬੰਧਾਂ ਦੇ ਇਲਜ਼ਾਮ, ਪੁਲਿਸ ਤੋਂ ਕੀਤੀ ਇਨਸਾਫ ਦੀ ਮੰਗ। ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਪਿੰਡ ਛਾਂਗਾ ਖੁਰਦ ਵਿਖੇ ਤੀਹ ਸਾਲਾਂ ਦੀ ਵਿਆਹੁਤਾ ਔਰਤ ਵੱਲੋਂ ਆਪਣੇ ਦਿਓਰ ਤੇ ਜਬਰ ਜਨਾਹ ਅਤੇ ਸਹੁਰਾ ਪਰਿਵਾਰ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਸਨ, ਜਿਸ ਦੇ ਵਿੱਚ ਪੁਲਿਸ ਵੱਲੋਂ ਪੀੜਤ ਔਰਤ ਦੇ ਬਿਆਨਾਂ ਤੇ ਸਹੁਰਾ ਪਰਿਵਾਰ ਅਤੇ ਦਿਓਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀ। ਪੀੜਤ ਮਹਿਲਾ ਦੇ ਇਲਜ਼ਾਮ ਸਨ ਕਿ ਉਹ ਘਰ ਵਿੱਚ ਰੋਟੀ ਪਾਣੀ ਖਾ ਕੇ ਸੌਂ ਗਏ ਅਤੇ ਰਾਤ ਦੇ ਸਮੇਂ ਉਸ ਦੇ ਕਮਰੇ ਵਿੱਚ ਉਸ ਦਾ ਦਿਓਰ ਦਾਖਲ ਹੋ ਗਿਆ ਸੀ ਅਤੇ ਉਸ ਦੀ ਮਰਜ਼ੀ ਤੋਂ ਬਿਨਾਂ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ ਗਏ ਸਨ ਅਤੇ ਵਿਵਾਦ ਹੋਣ ਤੇ ਮਾਮਲਾ ਇੰਨਾ ਵੱਧ ਗਿਆ ਸੀ ਕਿ ਪੀੜਤ ਮਹਿਲਾ ਵੱਲੋਂ ਆਪਣੇ ਸਹੁਰੇ ਤੇ ਸੱਸ ਦੇ ਖਿਲਾਫ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਸਨ ਅਤੇ ਪੀੜਤ ਮਹਿਲਾ ਨੂੰ ਮਮਦੋਟ ਦੇ ਸਿਵਲ ਹਸਪਤਾਲ ਵਿਖੇ ਦਾਖਲ ਵੀ ਕਰਵਾਇਆ ਗਿਆ ਸੀ। ਉੱਥੇ ਹੀ ਪੀੜਤ ਮਹਿਲਾ ਦੇ ਬਿਆਨਾਂ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਸੀ। ਸਹੁਰਾ ਪਰਿਵਾਰ ਵੀ ਮੀਡੀਆ ਸਾਹਮਣੇ ਆਇਆ। ਸਹੁਰਾ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਨੂੰਹ ਦੇ ਕਿਸੇ ਨਜਾਇਜ਼ ਸੰਬੰਧ ਹਨ। ਜਦ ਆਪਣੀ ਨੂੰਹ ਨੂੰ ਕਈ ਵਾਰ ਰੋਕਿਆ ਗਿਆ ਤਾਂ ਇਹਨਾਂ ਦੇ ਘਰ ਵਿੱਚ ਪਤੀ ਪਤਨੀ ਵਿੱਚ ਕਲੇਸ਼ ਰਹਿਣਾ ਸ਼ੁਰੂ ਹੋ ਗਿਆ ਤੇ ਉਹਨਾਂ ਦੀ ਨੂੰਹ ਵੱਲੋਂ ਆਪਣੇ ਝੂਠੀਆਂ ਸੱਟਾਂ ਬਣਾ ਕੇ ਹਸਪਤਾਲ ਵਿਖੇ ਦਾਖਲ ਹੋ ਗਈ ਸੀ। ਪੁਲਿਸ ਨੇ ਬਿਨਾਂ ਪੁੱਛ ਪੜਤਾਲ ਕੀਤੇ ਸਹੁਰਾ ਪਰਿਵਾਰ ਅਤੇ ਦਿਓਰ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਸੀ। ਪੀੜਤ ਪਰਿਵਾਰ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਉੱਚ ਅਧਿਕਾਰੀ ਜਾਂਚ ਕੀਤੀ ਜਾਵੇ ਅਤੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ। ਤੁਹਾਡਾ?
ਮੇਰਾ ਨਾਮ ਸੋਮਾ ਹੈ, ਅਸੀਂ ਪਿੰਡ ਛਾਂਗਾ ਦੇ ਰਹਿਣ ਵਾਲੇ ਆ। ਕਿ ਮੇਰਾ ਸਾਲ ਅਜੇ ਹੋਇਆ ਹੈ ਵਿਆਹ ਨੂੰ ਤੇ ਮੇਰੀ ਜਠਾ ਮੇਰਾ ਗੁਰਮੁਖ ਸਿੰਘ ਨਾਲ ਵਿਆਹ ਹੋਇਆ ਹੈ, ਅਜੇ ਸਾਲ ਇੱਕ ਹੋਇਆ ਹੈ ਤੇ ਜਠਾਣੀ ਮੇਰੀ ਦਾ ਬਾਰਾਂ ਸਾਲ ਹੋ ਗਿਆ ਵਿਆਹ ਹੋਏ ਨੂੰ।
ਕਿਹਦੇ ਨਾਲ ਵਿਆਹ ਹੋਇਆ ਤੁਹਾਡਾ?
ਤੇ ਮਤਲਬ ਸਾਡੇ ਤੇ ਝੂਠਾ ਇਲਜ਼ਾਮ ਲਾ ਰਹੀ ਹੈ ਕਿ ਪਹਿਲਾਂ ਇਦਾਂ ਦਾ ਕੋਈ ਕੰਮ ਕਰ ਸਕਦਾ ਹੈ? ਮਤਲਬ ਘਰ ਵਾਲੀ ਵੀ ਕੋਲ, ਸਾਰਾ ਪਰਿਵਾਰ ਘਰ ਦਾ ਕੋਲ, ਇਦਾਂ ਦਾ ਕੰਮ ਕੋਈ ਕੁਛ ਨਹੀਂ ਕਰ ਸਕਦਾ। ਗਿਆਰਾਂ ਵਜੇ
ਥਾਣੀ ਵੱਲੋਂ ਕੀ ਇਲਜ਼ਾਮ ਤੁਹਾਡੇ ਤੇ ਲਗਾਏ?
ਬਲਾਤਕਾਰ ਦੇ ਮੇਰੇ ਮੇਰੇ ਘਰ ਵਾਲੇ ਤੇ ਬਲਾਤਕਾਰ ਦਾ ਇਲਜ਼ਾਮ ਲਗਾਇਆ ਗਿਆ ਹੈ। ਘਰ ਵਾਲੀ ਕੋਈ ਇਦਾਂ ਦਾ ਕੰਮ ਕਰਵਾ ਸਕਦੀ ਹੈ ਜਾਂ ਮਾਂ ਪਿਓ ਕੋਈ ਕਰਵਾ ਸਕਦਾ ਹੈ? ਬਾਕੀ ਆਂਢ ਗੁਆਂਢ ਵੀ ਸੁਣਦਾ ਹੈ। ਬਾਕੀ ਇਦਾਂ ਦਾ ਕੰਮ ਕੋਈ ਕੁਛ ਨਹੀਂ ਹੁੰਦਾ। ਗਿਆਰਾਂ ਵਜੇ ਹਰ ਕੋਈ ਜਾਗਦਾ ਹੁੰਦਾ ਹੈ, ਘਰੇ ਸਾਰੇ ਜਾਗਦੇ ਹੁੰਦੇ, ਰੋਟੀ ਪਾਣੀ ਗਿਆਰਾਂ ਦਸ ਗਿਆਰਾਂ ਵਜੇ ਤੱਕ ਖਾਂਦੇ, ਜਿੰਨਾ ਇਹਨੇ ਟਾਈਮ ਦੱਸਿਆ ਹੈ। ਬਾਕੀ ਬੁੜੀ ਦਸ ਗਿਆਰਾਂ ਵਜੇ ਇਦਾਂ ਦਾ ਕੰਮ ਹੋਇਆ ਹੋਵੇ ਤੇ ਘਰੇ ਰਹਿ ਸਕਦੀ ਹੈ? ਕਿਹੜੀ ਸਾਢੇ ਨੌਂ ਵਜੇ ਗਈ ਏ, ਰੋਟੀ ਪਾਣੀ ਆਪਦਾ ਬਣਾ ਕੇ ਖਾ ਕੇ ਫਿਰ ਤੁਰੀ ਏ ਘਰੋਂ ਤੇ ਦੋ ਬੈਗ ਕੱਪੜਿਆਂ ਦੇ ਲੈ ਕੇ ਗਈ ਏ।
ਰਾਤ ਦਾ ਕੰਮ ਇਦਾਂ ਦਾ ਹੋਇਆ ਹੋਵੇ ਤੇ ਉਹ ਰਹਿ ਸਕਦੀ ਹੈ ਇੰਨਾ ਟਾਈਮ?
ਹੁਣ ਤੁਹਾਡੇ ਤੇ ਕੀ ਇਲਜ਼ਾਮ ਵੱਡੇ ਲਗਾਏ, ਹੋਰ ਕੀ ਇਲਜ਼ਾਮ?
ਸਾਡੇ ਬਲਾਤਕਾਰ ਦਾ ਇਲਜ਼ਾਮ ਲਾਇਆ ਹੈ, ਕੁੱਟ ਮਾਰ ਦਾ ਲਾਇਆ ਹੈ, ਸਾਰਾ ਮਤਲਬ ਕਿ ਖਿੱਚ ਤਰੋਹ ਦਾ ਰੱਸੀਆਂ ਨਾਲ ਬੰਨਿਆ ਹੋਇਆ ਲਾਇਆ ਹੈ ਤੇ ਅਸੀਂ ਇਦਾਂ ਦਾ ਕੋਈ ਕੰਮ ਨਹੀਂ ਕੀਤਾ।
ਹੋਰ ਕੀ ਪਰਚਾ ਕਿਸ ਤਰ੍ਹਾਂ ਹੋਇਆ ਤੁਹਾਡੇ ਤੇ?
ਪਰਚਾ ਸਾਡੇ ਤੇ ਬਲਾਤਕਾਰ ਦਾ ਲਗਵਾਇਆ ਗਿਆ ਹੈ, ਝੂਠਾ ਇਲਜ਼ਾਮ।
ਹੁਣ ਕੀ ਮੰਗ ਕੀ ਤੁਹਾਡੀ?
ਸਾਨੂੰ ਹੁਣ ਮ- ਮੰਗ ਹੈਗੀ ਹੈ ਕਿ ਸਾਨੂੰ ਇਹਦਾ ਇਨਸਾਫ ਦਿਵਾਇਆ ਜਾਵੇ। ਬਾਕੀ ਉਹਨੇ ਜ਼ਮੀਨ ਤੇ ਕਰਕੇ ਇਹ ਸਾਰਾ ਕੰਮ ਕਰਵਾਇਆ ਹੈ ਸਾਨੂੰ ਜ਼ਮ-
ਸਾਰੀ ਸਾਜ਼ਿਸ਼ ਰਚੀ ਕਿਸ ਤਰ੍ਹਾਂ?
ਇਹ ਮਤਲਬ ਕਿ ਜ਼ਮ- ਹਾਂਜੀ ਹਾਂਜੀ, ਇਹਨੇ ਸਾਰੀ ਸਾਜ਼ਿਸ਼ ਰਚੀ ਹੈ, ਮਤਲਬ ਕਿ ਇਹ ਜਾਇਦਾਦ ਲੈਣ ਦੀ ਮਾਰੇ, ਮਤਲਬ ਕਿ ਇਹ ਸਾਰੇ ਅੰਦਰ ਹੋ ਜਾਣਗੇ ਤੇ ਮੈਂ ਜਾ- ਜਾਇਦਾਦ ਹੜੱਪ ਲਾਂਗੀ।
ਸਾਜ਼ਿਸ਼ ਰਚੀ। ਹਾਂਜੀ,
ਇਹ ਸਾਰਾ ਇਸ ਕਰਕੇ ਇਹਨੇ ਕੰਮ ਕਰਵਾਇਆ ਹੈ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿਹਨਾਂ ਨੂੰ ਅਪੀਲ ਕਰਦੇ ਹੋ ਉੱਚ ਅਧਿਕਾਰੀਆਂ ਨੂੰ?
ਉੱਚ ਉੱਚ ਅਧਿਕਾਰੀਆਂ।
ਉੱਚ ਅਧਿਕਾਰੀਆਂ ਨੂੰ।
ਹਾਂ, ਇਹ ਅਪੀਲ ਕਰਦੇ ਹੋ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਮੇਰਾ ਨਾਮ ਗੁਰਮੁਖ ਸਿੰਘ, ਪਿੰਡ ਮੇਰਾ ਪਿੰਡ ਛਾਂਗਾ ਖੁਰਦ।
ਗੁਰਮੁਖ ਸਿੰਘ, ਕਿੱਥੋਂ ਦਾ ਰਹਿੰਦੇ ਹੋ? ਹਾਂਜੀ ਗੁਰਮੁਖ ਸਿੰਘ, ਤੁਹਾਡੇ ਤੇ ਜਿਹੜੇ ਇਲਜ਼ਾਮ ਲੱਗੇ ਨੇ, ਕੀ ਇਲਜ਼ਾਮ ਲਗਾਏ, ਕਿਹਦੇ ਵੱਲੋਂ ਲਗਾਏ ਗਏ?
ਇਲਜ਼- ਭਾਬੀ ਮੇਰੀ ਮਾਵਾਂ ਦੀ ਥਾਂ ਤੇ ਰਹਿੰਦੀ ਹੈ ਤੇ ਉਹਨੇ ਇਲਜ਼ਾਮ ਲਗਾਏ ਨੇ ਵੀ ਮੇਰੇ ਨਾਲ ਬਲਾਤਕਾਰ ਕੀਤਾ, ਇਹੋ ਜਿਹਾ ਕੋਈ ਵੀ ਨਹੀਂ। ਤੇ ਅੱਗੇ ਬਾਰਾਂ ਸਾਲ ਹੋ ਗਏ ਨੇ ਉਹਦੇ ਵਿਆਹ ਨੂੰ ਮੇਰੀ ਭਾਬੀ ਦੇ, ਤੇ ਅੱਗੇ ਨੇ ਇੰਨਾ ਟਾਈਮ ਹੋ ਗਿਆ ਮੈਂ ਉਹਦੇ ਬਲਾਤਕਾਰ ਕੀਤਾ ਜਾਂ ਕੁਛ ਉਹਦੇ ਨਾਲ ਕਿਸੇ ਤਰ੍ਹਾਂ ਦੀ ਮੈਂ ਕੋਈ ਗੱਲਬਾਤ ਨਹੀਂ ਕੀਤੀ। ਤੇ ਹੁਣ ਮੇਰਾ ਇੱਕ ਸਾਲ ਹੋ ਗਿਆ ਵਿਆਹ ਹੋਏ ਨੂੰ ਤੇ ਅਸੀਂ ਸਾਰਾ ਪਰਿਵਾਰ ਇਕੱਠਾ ਰਹਿ ਰਹੇ ਹਾਂ ਤੇ ਅਸੀਂ ਅਲੱਗ ਕਮਰੇ ਤੇ ਉਹ ਆਪਦੇ ਅਲੱਗ ਕਮਰੇ 'ਚ, ਤੇ ਮੇਰੇ ਮਗਰ ਇਲਜ਼ਾਮ ਲਾਏ ਨੇ ਮੇਰਾ ਨਾਲ ਬਲਾਤਕਾਰ ਕੀਤਾ। ਮੇਰਾ ਇਹੋ ਜਿਹਾ ਕੋਈ ਵੀ ਨਹੀਂ। ਪਿੰਡ ਚ ਆਂਢ ਗੁਆਂਢ ਬਾਰੇ ਪੁੱਛਿਆ ਦ- ਪੁੱਛਿਆ ਦੱਸਿਆ ਜਾਵੇ, ਇਨਕੁਆਇਰੀ ਕੀਤੀ ਜਾਵੇ।
ਉਹਦੇ ਦੀ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ, ਇਹਦੀ ਜਾਂਚ ਕੀਤੀ ਜਾਵੇ ਤੇ ਜੋ ਵੀ
ਹਾਂ, ਵੀ ਇਹਨਾਂ ਤੇ ਜੋ ਕ- ਬਣਦੀ।
ਜੋ ਇਹਨਾਂ ਤੇ ਕਾਰਵਾਈ ਬਣਦੀ ਕੀਤੀ ਜਾਵੇ, ਜੋ ਝੂਠੇ ਇਲਜ਼ਾਮ ਲਾਏ ਨੇ।
ਜੀ ਸਿੰਘ ਜੀ।
ਜਗਜੀਤ ਸਿੰਘ, ਇਹ ਤੁਹਾਡੀ ਪਤਨੀ ਹੈ?
ਹਾਂਜੀ, ਵੀਨਾ ਰਾਣੀ ਮੇਰੀ ਘਰ ਵਾਲੀ ਹੈ।
ਅੱਛਾ ਜੀ, ਕਿੰਨੀ ਦੇਰ ਹੋ ਗਈ ਵਿਆਹ ਹੋਏ?
ਉਹ ਕਹਿੰਦੇ ਬਾਰਾਂ ਸਾਲ ਹੋ ਗਏ ਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਸਰ ਦੋ ਤਿੰਨ ਦਿਨ ਪਹਿਲਾਂ ਲੈ ਕੇ ਆਏ ਸੀ ਅਸੀਂ ਥਾਣਿਓਂ, ਸ਼ਹਿਰੋਂ ਥਾਣਿਓਂ ਲੈ ਕੇ ਆਏ ਸੀ, ਪੁਲਿਸ ਨੇ ਉਹਨਾਂ ਤੋਰਿਆ ਸੀ ਸਾਡੇ ਨੂੰ।
ਹਾਂ ਹਾਂ
ਤੇ ਤੀ- ਤੀਜੇ ਦਿਨ ਇਹਨਾਂ ਇਹ ਗੱਲ ਬਣਾਤੀ ਤੇ ਉਹਨੇ ਰਹਿਣਾ ਤਾਂ ਆਪ ਨਹੀਂ ਚਾਹੁੰਦੀ ਸੀ, ਮੇਰੇ ਸਾਂਢੂ ਨਾਲ ਇਹ ਸੰਬੰਧ ਇਹਦੇ ਮਾੜੇ ਆ।
ਹੂੰ ਹੂੰ,
ਜਦੋਂ ਵੀ ਇੱਥੋਂ ਜਾਂਦੀ ਸੀ ਲੜ ਕੇ ਉੱਥੇ ਚਲੀ ਜਾਂਦੀ ਸੀ, ਉਹਨਾਂ ਕੋਲ ਰਹਿ ਕੇ ਤੇ ਫਿਰ ਆਉਂਦੀ ਸੀ। ਪੰਚਾਇਤਾਂ ਨਾਲ ਲੈ ਕੇ ਆਉਂਦੇ ਰਹੇ, ਚਾਰ ਪੰਜ ਵਾਰੀ ਲੈ ਕੇ ਆਏ ਆ। ਤੇ ਰਹਿਣਾ ਵੈਸੇ ਉਹਨੇ ਨਹੀਂ, ਤੇ ਭਰਾ ਮੇਰੇ ਤੇ ਇਲਜ਼ਾਮ ਲਾ ਗਈ, ਸਾਰਿਆਂ ਨੂੰ ਫਸਾ ਰਹੀ ਹੈ।
ਹੂੰ ਹੂੰ। ਉਦੋਂ ਤੁਸੀਂ ਮੌਜੂਦ ਸੀ ਘਰ ਜਦੋਂ ਇਹ
ਹਾਂਜੀ ਹਾਂਜੀ, ਮੈਂ ਘਰੇ ਸੀ। ਅੱਛਾ, ਮੇਰੇ ਕੋਲ ਬੱਚੇ ਵੀ ਹੈ ਦੋ, ਅਸੀਂ ਸਾਰੇ ਚਾਰੇ ਬੈੱਡ ਤੇ ਪੈ ਰਹੇ ਸੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਗਿਆਰਾਂ ਵਜੇ ਸੁੱਤੇ ਪਏ ਸੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਸਲਾਮਤ, ਕੋਈ ਗੱਲਬਾਤ ਇਦਾਂ ਦੀ ਨਹੀਂ ਹੋਈ ਜੀ, ਕੋਈ ਛੇੜਛਾੜ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕਿ ਸੌਣ ਦੀ ਤਿਆਰੀ ਸੀ?
ਮੇਰੇ ਨਾਲ ਬੋਲ ਕੇ ਗਈ ਹੈ ਤੇ ਤੁਰ ਗਈ ਆ।
ਹੂੰ।
ਹਾਂਜੀ।
ਹੁਣ ਕੀ ਮੰਗ ਹੈ ਵੀ?
ਮੰਗ ਕੇ ਸਰ ਇਹਨਾਂ ਤੇ ਐਵੇਂ ਝੂਠੇ ਇਲਜ਼ਾਮ ਲਾ ਰਹੀ ਹੈ।
ਹੂੰ।
ਅਸੀਂ ਘਰੋਂ ਵੱਖਰੇ ਆ, ਕੰਮ ਵਾਸਤੇ ਕਿਹਾ ਵੀ ਕੰਮ ਕਰ ਲੱਗੀਏ ਕਰੀਏ, ਤੇ ਕਹਿੰਦੀ ਮੈਂ ਰਹਿਣਾ ਤਾਂ ਹੈਗਾ ਨਹੀਂ।
ਤੁਹਾਡੇ ਨਾਲ ਵੀ ਕੁੱਟਮਾਰ ਹੋਈ?
ਹਾਂਜੀ, ਮੇਰੇ ਉਹਨਾਂ ਦੂਜੇ ਦਿਨ ਸੱਟਾਂ ਮਾਰੀਆਂ ਸਰ।
ਹੂੰ।
ਇੱਥੋਂ ਚਲੀ ਗਈ ਹੈ, ਉਸ ਤੋਂ ਦੂਜੇ ਦਿਨ ਸੱਟਾਂ ਮਾਰੀਆਂ ਨੇ, ਮੇਰੇ ਸਿਰ ਤੇ ਕਾਪੇ ਮਾਰਨ ਲੱਗਿਆ ਤੇ ਮੇਰੇ ਗੁੱਟ ਤੇ ਲੱਗਿਆ, ਮੇਰੇ ਬੇਸ ਵੱਲ ਵੱਜੇ, ਹੱਥਾਂ ਤੇ ਕੰਡ ਤੇ ਮੇਰੇ ਸਾਰੇ ਨੀਲ ਸੀ।
ਤੇ ਕਿੱਥੇ ਕੁੱਟਿਆ ਗਿਆ?
ਇਹਨਾਂ ਮੈਂ ਬਾਹਰ ਪੱਠੇ ਵੱਢਣ ਗਿਆ ਸੀ, ਡੈਡੀ ਨੂੰ ਮੈਂ ਕਿਹਾ ਸੀ ਮੈਨੂੰ ਆ ਜੀ ਪੱਠੇ ਬਾਹਰ ਚੁਕਾ ਲਿਆਈ, ਤੇ ਉਹ ਤੇ ਦੇਖ ਕੇ ਇਹਨਾਂ ਨੂੰ ਭੱਜ ਗਏ ਆ।
ਹਾਂ, ਠੀਕ।
ਪੰਜ ਸੱਤ ਬੰਦੇ।
ਹੁਣ ਇਨਸਾਫ ਦੀ ਮੰਗ ਹੈਗੀ, ਇਨਸਾਫ।
ਹਾਂਜੀ ਹਾਂਜੀ ਇਨਸਾਫ ਕੀਤਾ ਜਾਵੇ ਜੀ।
ਜੀ ਅਹ, ਇਹ ਆਏ ਦਿਨ ਹੀ, ਸਰ ਰੁੱਸੀ ਰਹਿੰਦੀ ਹੈ।
ਹੂੰ।
ਇਹ ਸਾਡੀ ਨੂੰਹ ਦੇ ਰਿਲੇਸ਼ਨ ਇਹਦੇ ਜੀਜੇ ਨਾਲ ਇਹਦੇ ਨਾਲ ਮਾੜੇ ਨੇ। ਸਾਡਾ ਪੁੱਤਰ ਇਹਨੂੰ ਰੋਕਦਾ ਵੀ ਇਸ ਕੰਮ ਤੋਂ ਬਾਜ਼ ਆ ਜਾ।
ਜੀਜਾ ਕੌਣ ਹੈ, ਕਿੱਥੇ ਰਹਿੰਦਾ?
ਜੀਜਾ ਇਹਦਾ ਅਹ, ਪੰਮਾ ਪੰਮਾ ਪਰਮਜੀਤ ਪੰਮਾ, ਪਿੰਡ ਵੱਡਾ ਮੇਗਾ, ਉੱਥੋਂ ਦਾ ਇਹਦਾ ਜੀਜਾ ਹੈ।
ਹੂੰ।
ਇਹ ਸਾਡੇ ਨੂੰਹ ਦੇ ਉਹਦੇ ਨਾਲ ਸੰਬੰਧ ਮਾੜੇ ਨੇ। ਇਹ ਮੇਰਾ ਲੜਕਾ ਜਗਜੀਤ ਸਿੰਘ ਉਸ ਨੂੰ ਰੋਕਦਾ ਵੀ ਇਸ ਕੰਮ ਤੋਂ ਬਾਜ਼ ਆ ਜਾ, ਆਪਣਾ ਤੂੰ ਮੈਨੂੰ ਖੱਜਲ ਖਰਾਬ ਨਾ ਕਰ। ਅੱਛਾ, ਉਹ ਬਾਜ਼ ਨਹੀਂ ਆਉਂਦੀ। ਇਸ ਨੂੰ ਇਹ ਰਾਤ ਨੂੰ ਇਹਨੂੰ ਖਾਣੇ ਦੇ ਵਿੱਚ ਅਹ, ਦਵਾਈ ਗੋਲੀਆਂ ਵਗੈਰਾ ਵੀ ਪਾ ਦਿੰਦੀ ਏ। ਇਹਨੂੰ ਸਾਰੀ ਦਿਹਾੜੀ ਸੁਰਤ ਰਹਿੰਦੀ, ਸ਼ਾਮ ਨੂੰ ਤਿੰਨ ਚਾਰ ਵਜੇ ਜਾ ਜਾਗ ਲੱਗਦੀ ਏ। ਹਾਂ, ਬੰਦਾ ਜੇ ਸਹੀ ਸਲਾਮਤ ਹੋਵੇ, ਨਹੀਂ ਤਾਂ ਬੰਦਾ ਲੇਟ ਉੱਠਦਾ ਹੈ ਤੇ ਜਨਾਨੀ ਦਾ ਫਰਜ਼ ਬਣਦਾ ਵੀ ਤੂੰ ਅਜੇ ਤੱਕ ਸੁੱਤਾ ਉੱਠ, ਤੂੰ ਉੱਠਦਾ ਕਿਉਂ ਨਹੀਂ? ਇਹਨੂੰ ਤਾਂ ਇਹਦੇ ਮਤਲਬ ਇਹਨੂੰ ਅਹ, ਕਿਸੇ ਤਰ੍ਹਾਂ ਦੀ ਮਤਲਬ ਇਹਦੇ ਉਲਟੀ ਰਹਿੰਦੀ ਹੈ, ਇਹ ਸਮਝਾਉਣਾ ਆਖੇ ਨਹੀਂ ਲੱਗਦੀ। ਤੇ ਸਾਡੇ ਤੋਂ ਉਹ ਘਰੋਂ ਵੱਖਰੇ ਨੇ, ਵੱਖਰੇ ਰਹਿ ਰਹੇ ਨੇ ਤੇ ਸਾਡੇ ਤੇ ਝੂਠਾ ਇਲਜ਼ਾਮ ਲਾਉਂਦੀ ਏ। ਮਤਲਬ ਇਹ ਦੋ ਦਿਨ ਪਹਿਲਾਂ ਅਸੀਂ ਉਹ ਮਨਸੈਲ ਤੋਂ ਅਸੀਂ ਇਹਨੂੰ ਪੁਲਿਸ ਮੁਲਾਜ਼ਮਾਂ ਨੇ ਸਾਡੇ ਨਾਲ ਤੋਰਿਆ ਵੀ ਤੁਸੀਂ ਆਦਾ ਘਰ ਜਾਓ ਤੇ ਆਦਾ ਘਰ-ਬਾਰ ਚਲਾਓ ਜਿਵੇਂ ਤੁਹਾਡਾ ਚੱਲਦਾ। ਤੇ ਦੋ ਦਿਨ ਰਾਤ ਇੱਥੇ ਰਹੀਏ ਤੇ ਤੀਜੇ ਦਿਨ ਮਤਲਬ ਸਾਡੇ ਮੁੰਡਾ ਜਗਜੀਤ ਸਿੰਘ, ਮੇਰਾ ਪੁੱਤਰ ਵੱਡਾ, ਜਿਹਦੇ ਘਰ ਵਾਲੀ ਏ, ਉਹਨੇ ਕਿਹਾ ਵੀ ਉੱਠੋ ਤੇ ਤੁਸੀਂ ਕੰਮ ਕਾਰ ਕਰੋ ਕਰੋ। ਉਹ ਕਹਿੰਦੀ ਵੀ ਮੈਂ ਤਾਂ ਕਰਨਾ ਹੀ ਨਹੀਂ, ਤੁਸੀਂ ਮੈਨੂੰ ਕੌਣ ਆਖਣ ਵਾਲੇ? ਕਹਿੰਦੀ ਮੈਂ ਇੱਥੋਂ ਕਹਿੰਦੀ ਮੈਂ ਤੁਹਾਨੂੰ ਸਾਰੇ ਪਰਿਵਾਰ ਨੂੰ ਮੈਂ ਨਾ ਫਸਾ ਦੇਣਾ, ਤੁਸੀਂ ਅੱਗੇ ਤੋਂ ਤੁਸੀਂ ਯਾਦ ਕੀ ਰੱਖੋ ਜੇ। ਉਹ ਅੰਦਰ ਅੰਦਰ ਨਾ ਜਿਹੜੇ ਕੱਪੜੇ ਪਾਏ ਪਏ ਦੋ ਬੈਗ ਫਿਰ ਉਹਨੇ ਚੁੱਕ ਲਏ ਨੇ, ਇੱਥੋਂ ਤੁਰ ਕੇ ਚਲੀ ਗਈ ਹੈ। ਨੌ ਨੌ ਕੁ ਦਾ ਟਾਈਮ, ਨੌ ਸਾਢੇ ਕੁ ਨੌ ਨੌ ਦਾ ਟਾਈਮ ਹੈ ਤੇ ਇੱਥੋਂ ਚਾਰ ਵਜੇ ਤੁਰਦੀ ਚਲੀ ਗਈ ਹੈ। ਇੱਥੋਂ ਜਾ ਕੇ ਸਦਰ ਕਦ ਕੋਲ ਇਹਨੇ ਫੋਨ ਲਾਇਆ ਤੇ ਭਰਾ ਨੂੰ ਜਾਂ ਕਿਸੇ ਨੂੰ, ਉਹ ਇਹਨੇ ਚੁੱਕ ਕੇ ਲੈ ਗਏ ਨੇ ਤੇ ਉੱਥੇ ਮੈਂ ਹਸਪਤਾਲ ਚ ਨਹੀਂ ਗਈ, ਇਹੀ ਘਰ ਸਿੱਧਾ ਉੱਥੇ ਆਦਾ ਇਹਨੇ ਪ੍ਰੋਵਰ ਪ੍ਰੋਪਗੈਂਡਾ ਕਰਕੇ ਤੇ ਉਹਨਾਂ ਮਤਲਬ ਹਸਪਤਾਲ ਦਾਖਲ ਕਰਵਾਤਾ। ਤੇ ਮਤਲਬ ਸਾਡੇ ਤੋਂ ਅਹ, ਇਹ ਮੇਰੇ ਅਹ, ਲੜਕੇ ਤੇ ਇਹਨਾਂ ਬਲਾਤਕਾਰ ਦਾ ਕੇਸ ਬਣਵਾ ਦਿੱਤਾ ਤੇ ਸਾਡੇ ਤੇ ਵਿਚਾਰਾ ਤੇ ਬਣਾ ਦਿੱਤਾ ਵੀ ਮਤਲਬ ਇਹਨੇ ਘਸੀਟੀ ਫੇਰੇ ਨੇ ਜਾਂ ਕੁਝ ਕੀਤਾ। ਇਹ ਮਾਂ ਪਿਓ ਸਰ ਵੇਖੋ ਜੀ, ਇਹ ਨੌ ਪੁੱਤਰ ਅਹ, ਵੱਡਾ ਹੈ, ਛੋਟਾ ਪੁੱਤਰ ਮੇਰਾ ਅਜੇ ਪਿਛਲੇ ਮੱਘਰ ਤੇ ਵਿਆਹ ਸੀ ਤਾਂ ਅਜੇ ਦੋ ਮਹੀਨੇ ਰਹਿੰਦੇ ਨੇ ਮੱਘਰ ਚੜਨ ਨੂੰ, ਅਜੇ ਸਾਲ ਵੀ ਨਹੀਂ ਹੋਇਆ। ਅੱਜ ਤੱਕ ਅਹ, ਜਿਹੜਾ ਛੋਟਾ ਮੁੰਡਾ ਹੈ, ਲੜਕਾ ਪਰ- ਦੇਵਰ ਮੁੰਡਾ, ਉਹ ਵੱਡੀ ਭਰਜਾਈ ਨੂੰ ਮਾਂ ਸਮਝਦਾ ਹੈ। ਵੱਡੀਆਂ ਭਰਜਾਈਆਂ ਜਿਹੜੀ ਮਾਵਾਂ ਦੀ ਥਾਂ ਹੁੰਦੀਆਂ ਨੇ। ਅੱਜ ਤੱਕ ਤਾਂ ਉਹਨੇ ਕੋਈ ਹਰਕਤ ਨਹੀਂ ਕੀਤੀ। ਇਹ ਜਦੋਂ ਤੋਂ ਮੈਂ ਇਹਦੇ ਨੂੰ ਚਾਲ ਚੱਲਣ ਮਾੜੇ ਲੱਗੇ ਨੇ ਤੇ ਇਹਨੂੰ ਰੋਕਿਆ ਜਾਂਦਾ ਹੈ ਤੇ ਉਹ ਵੀ ਮੈਂ ਮੈਨੂੰ ਰੋਕਦੇ ਕਿਉਂ ਨੇ? ਹਾਂਜੀ, ਤੇ ਉਹ ਇਸ ਕਰਕੇ ਸਾਨੂੰ ਨਾ ਇਹ ਫਸਾਉਣਾ ਚਾਹੁੰਦੀ ਹੈ। ਤੇ ਇੱਕ ਦਿਨ ਦੀ ਗੱਲ ਹੈ, ਮਤਲਬ ਇਹ ਜਿਹੜੀ ਸਾਡੀ ਨੂੰਹ ਹੈ ਸਵੇਰ ਤੋਂ ਲੈ ਤੇ ਨਿਕਲ ਗਈ ਹੈ। ਮੇਰਾ ਮੁੰਡਾ ਜਗਜੀਤ ਸਿੰਘ ਲੜਕਾ, ਇਹਨੇ ਸਾਰੇ ਪਿੰਡ 'ਚ ਪੜਤਾਲ ਕੀਤੀ ਲੇਕਿਨ ਨਹੀਂ ਲੱਭੀ। ਸ਼ਾਮ ਨੂੰ ਸਾਢੇ ਸੱਤ ਵਜੇ ਆਈ ਤੇ ਇਹਨੇ ਆਖਿਆ ਵੀ ਤੂੰ ਗਈ ਕਿੱਥੇ, ਤੂੰ ਤੇ ਤੇਰੇ ਗਲਤ ਸੰਬੰਧ ਹੈ, ਤੂੰ ਉੱਧਰ ਗਈ ਆਪਦੇ ਭਣਵਈਏ ਕੋਲ। ਤੇ ਕਹਿੰਦੀ ਤੈਨੂੰ ਕੀ, ਮੈਂ ਜਿੱਥੇ ਮਰਜ਼ੀ ਆਵਾਂ ਜਾਵਾਂ। ਮੇਰਾ ਮਤਲਬ ਫਿਰ ਸਾਡੇ ਘਰ ਨਹੀਂ ਰਹੀ, ਗੁਆਂਢੀ ਘਰ ਰਾਤ ਰਹੀ ਹੈ। ਨਹੀਂ ਤਾਂ ਜੇ ਮਤਲਬ ਸੱਚੀ ਸੀ ਤੇ ਉਦੋਂ ਚਲੀ ਜਾਂਦੀ, ਉਹਦੀ ਕਹਿਣਾ ਚੋਰੀ ਤਾਂ ਫੜੀ ਗਈ।
ਹੁਣ ਤੁਹਾਡੇ ਤੇ ਪਰਚਾ ਕਰਾਤਾ।
ਹੁਣ ਸਾਡੇ ਤੇ ਨਜਾਇਜ਼ ਪਰਚਾ ਕਰਾਤਾ ਸਰ ਜੀ।
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਇਨਸਾਫ ਹੈ। ਅਸੀਂ ਮੰਗਦੇ ਹਾਂ ਵੀ ਸਾਡੇ ਤੇ ਜਿਹੜਾ ਝੂਠੇ ਇਲਜ਼ਾਮ ਲਾਏ ਗਏ ਨੇ, ਮਤਲਬ ਸਾਡੀ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਤੇ ਇਹਨਾਂ ਨੂੰ ਜਿਹੜਾ ਨਾ ਇਨਸਾਫ ਸਾਨੂੰ ਦਵਾਇਆ ਜਾਵੇ, ਕਾਰਵਾਈ ਉਲਟੀ ਉਹਨਾਂ ਤੇ ਕੀਤੀ ਜਾਵੇ ਜੋ ਮਤਲਬ ਸਾਡੇ ਤੇ ਮਤਲਬ ਉਲਟਾ ਪਰਚਾ ਕਰਵਾਇਆ ਨੇ।
ਉਲਟੀ ਕਾਰਵਾਈ।